ਆਜੋ ਤੁਹਾਨੂੰ ਟਰੈਕਟਰ ਬਣਦੇ ਦਿਖਾਉਣਾ ਵੀ ਕਿਵੇਂ ਬਣਦੇ ਨੇ। ਇਹ ਏਜੰਸੀ ਆ ਟਰੈਕਟਰ ਬਣਾਉਣ ਵਾਲੀ, ਖੇਡਾਂ ਜਵਾਕਾਂ ਦੀਆਂ। ਦੇਖ ਲਓ ਪੈਡਲ ਵਾਲੀ।
ਟਰੈਕਟਰ ਬਣਾਉਣ ਲੱਗੀ ਬਈ, ਵੀਡੀਓ ਬਣਾਇਆ ਉਹ ਵੀ ਗਾਲੇ ਅਰੇ ਕੰਮ ਤੋੜ ਲੈ ਘਰੇ ਘਰੇ।
ਆਹ ਦੇਖੋ, ਇਹਨਾਂ ਨੂੰ ਰੰਗ ਹੁੰਦਾ, ਇਹਨਾਂ ਨੂੰ ਵਧੀਆ ਤਰੀਕੇ ਨਾਲ ਬਣਾਉਂਦੇ ਨੇ। ਇਹ ਹੈਗਾ ਜੀ ਰਵਿਦਾਸ ਕਲੋਨੀ ਦੇ ਵਿੱਚ ਜਗਦੇਵ ਸਿੰਘ।
ਤਰ੍ਹਾਂ ਕਰ ਅਬ ਤਾਂ ਵੇ ਪੁੱਤਾ
ਅੱਜ ਤੁਹਾਨੂੰ ਟਰੈਕਟਰ ਦਿਖਾਉਣਾ ਵੀ ਕਿਸ ਤਰ੍ਹਾਂ ਤਿਆਰ ਹੋਏ ਹੋਏ ਨੇ ਇਹ।
ਉਹਨੇ ਆ ਅੱਛਾ ਬਣਾ ਓਏ ਓਏ ਬੰਨਿਆ ਅੱਛਾ ਬਣਾ।
ਸਾਰੀ
ਆਹ ਸ਼ੀਟਾਂ ਤਿਆਰ ਹੋਈਆਂ ਨੇ ਇਹਨਾਂ ਦੀਆਂ, ਮਗਰਾਟ ਨੇ ਮਗਰਾਟ।
ਰੱਸਾ ਹੋਰ ਪਿਆ ਉਹਦਾ ਥੱਲੇ ਛੱਡ ਦੇ। ਆਹ ਰੱਸੀ ਚੱਕ ਲੈ, ਇਹੀ ਚੱਕ ਲੈ, ਆਹ ਵੀ ਆ।
ਆਹ ਦੇਖੋ, ਇਸ ਤਰ੍ਹਾਂ ਟਰੈਕਟਰ ਤਿਆਰ। ਆਹ ਸਾਡਾ ਕਾਲਾ ਸਿੰਘ ਖੜਾ।
ਇਹ ਚੱਕ ਲੈ, ਉਧਰ ਰੱਖ ਲੈ।
ਕਿਉਂ ਕਾਲਾ ਜੀ, ਤਿਆਰ ਨੇ?
ਹਾਂ ਨਹੀਂ ਲਾ।
ਗੱਡੀ ਲੱਦ ਕੇ ਤੁਰ ਰਹੀ ਆ
ਉੱਧਰ ਲੈ ਮਾਰ ਰੱਸਾ ਚੱਕ ਲੈ।
ਆ ਕਹਿੰਦੇ ਤੁਰ ਰਹੀ ਆ, ਤੁਰ
ਹੈ,
ਉਹ ਪਰ
ਰਹੀ ਆ।
ਤੁਰ ਰਹੀ ਹੈ ਗੱਡੀ।
ਪਰ ਗੱਡੀ ਤੇ ਵੀ ਤਾਂ
ਪਰਾਂ ਰੱਸਾ ਪਿਆ।
ਕਿੱਧਰ ਨੂੰ ਜਾ ਰਹੀ ਹੈ ਇਹ ਗੱਡੀ?
ਉਹ ਵੀ ਪੱਥਰ ਦੇ ਮਾਲਕਾਂ ਨੂੰ।
ਮਾਲਕਾਂ ਨੂੰ ਪੁੱਛੀਏ। ਆਹ ਦੇਖੋ ਉਨਾਹਠ ਗਿਆਰਾਂ, ਦੇਖੋ ਮਸਲਾ ਖੜ ਜਾ ਦੇ ਫੋਟੋ।
ਜਮਾਨੀ ਦੀ।
ਇਹਨਾਂ ਨੂੰ ਮੈਂ ਕਹਿੰਦਾ ਪਿਆ ਇਹ ਵੀ ਬਣਾ ਲੈ।
ਹੈ ਦੋ ਦੀਆਂ ਮੂਰਤੀਆਂ ਗੱਠ ਮਾਰ ਦੇ।
ਹੂੰ।
ਅਰੇ ਹੇਰਾ ਗੱਜੀ ਕੀ ਬਣਾਉਣਾ?
ਮੈਂ ਵੱਜੂ ਬੈਠਾ ਐ ਕਿੱਥੇ ਕਿੱਥੇ ਜਾ ਕੇ ਦੇਖ ਰਿਹਾ ਤੈਨੂੰ ਰੱਖਣੀ। ਹਾਂ ਮਾਰ।
ਕਾਲੇ, ਤੇਰੀ ਬਣਾਉਣ ਦੇ ਫੋਟੋ, ਇੱਧਰ ਕਰ ਮੂੰਹ। ਉਹਦਾ ਬਾਅਦ ਜਾਊਗੀ ਪੂਰੀ ਵੱਡੇ ਪੱਧਰ ਤੇ।
ਬੜੇ ਪੁੱਤਰ ਦੀ ਤਾਂ ਬਣਾ ਲਈ।
ਮਾਰ ਦੋ ਇੱਥੇ
ਹੂੰ।
ਤੂੰ ਬਣਾਵੇਂਗਾ ਬੜੇ ਪੁੱਤਰ ਦੀ ਸਾਡੀ ਦਾ।
ਉਹ ਐ ਦੋ ਖਿੱਚ ਲਾ ਤੈਨੂੰ ਵੜ ਕੇ।
ਹਾਂ।
ਮੈਨੂੰ ਬੜਾ ਜ਼ਿਆਦਾ ਸਾਰੇ ਲਾ ਤੇ ਸਾਰੇ ਘਰ ਵਾਲੇ ਜਹਾਜ਼ ਨੇ ਇਹ ਵਗ ਜੂ ਇਹ ਕਿਹੜੀ।
ਹੂੰ। ਜਿਹਨੇ ਖੇਡਾਂ ਲੈਣੇ ਹੋਣ ਟਰੈਕਟਰ ਜੀ, ਉਹ ਸੰਪਰਕ ਕਰੋ, ਨੰਬਰ ਆਊਗਾ ਗੈਲ ਇਹਦੇ। ਕਾਲੇ, ਤੇਰੇ ਨਾਲ ਨੰਬਰ ਪਤਾ।
ਉਹ ਦਰਲਾ ਦਾ ਪਾ ਮੇਰੇ ਦਾ ਪਾ ਲਓ ਪਰਾ। ਉਹ ਆ ਟਰੈਕਟਰ ਨੂੰ ਪਾ ਦੇ। ਹੁਣ ਤੇਰੇ ਮੂੰਹ ਨੰਬਰ ਦਾ ਉਹਦਾ ਪਾ ਦੇ। ਹਟਾ ਕੇ ਨਹੀਂ ਪਾਵੇਗਾ।
ਹੂੰ।
ਮੈਂ ਤਾਂ ਖਾਉ ਖਾਉ ਦਾ ਪਾਵੇਗਾ।